ਐਦਾਂ ਲੱਗਿਆ ਜੀਣ ਨੂੰ ਸਹਾਰਾ ਦਿੱਤਾ, ਜਾਨ ਤੋਂ ਪਿਆਰਾ ਮਿਲ ਜਾਵੇ। ਤੂੰ ਮਿਲਿਆ ਤੇ ਤੇਰੇ ਬਿਨਾਂ ਜ਼ਿੰਦਗੀ ਉਦਾਸ ਜਿਹੀ ਸੀ, ਉਦਾਸ ਜਿਹੀ ਸੀ।
ਤੇਰੇ ਬਿਨਾਂ ਜ਼ਿੰਦਗੀ।
ਤੂੰ ਮਿਲਿਆ ਤੇ ਐਦਾਂ ਲੱਗਿਆ
ਦੁਨੀਆ ਐਸਾ। Thank you ਭਾਜੀ, thank you.
ਤੂੰ ਮਿਲਿਆ ਤੇ
Thank you ਭਾਜੀ।
ਐਦਾਂ ਲੱਗਿਆ ਜਿੱਦਾਂ ਦੀ ਲੱਗਦੀ ਜੱਗੀ ਸਾਡੇ ਉੱਤੇ ਹੋ ਗਈ ਮਿਹਰਬਾਨੀ ਰੱਬ ਦੀ। ਤੂੰ ਮਿਲਿਆ ਤੇ ਐਦਾਂ ਲੱਗਿਆ।
ਅੱਜ ਬੜਾ ਵੱਡਾ ਦਿਨ ਹੈ, ਬੜਾ ਵੱਡਾ ਦਿਨ ਅੱਜ। ਅੱਜ ਦੇ ਦਿਨ ਨੂੰ ਮੇਰਾ ਦਿਨ ਨੂੰ ਸੁਮੇਲ ਨਾਂ ਦੇ ਨਾਲ ਲਾਈਏ। ਸੁਮੇਲ, ਸੁਮੇਲ ਹੋਇਆ ਅੱਜ। ਬਾਬਾ ਗੁਲਾਬ ਸਿੰਘ ਜੀ ਨੇ ਸੁਮੇਲ ਕਰ ਦਿੱਤਾ। ਤੇ ਪਰਵਾਨਾ ਜੀ ਲਈ ਜਿੰਨੇ ਵੀ ਲਫ਼ਜ਼ ਕਹੇ ਆ, ਬੜੀ ਕੋਮਲਤਾ ਦੇ ਵਿੱਚ ਗੁਰੂ ਨੂੰ ਪਰਪੱਕ ਰੱਖ ਕੇ ਆਨੰਦ ਆ ਗਿਆ ਬਈ। ਇਹ ਪੈਲਸ ਨਹੀਂ, ਅੱਜ ਇਹ ਇੱਕ ਉਹ ਕੁੰਡ ਬਣ ਗਿਆ ਜਿਸ ਕੁੰਡ ਵਿੱਚ ਇਸ਼ਨਾਨ ਕਰਕੇ ਸਾਰੇ ਕਾਗੋ ਹੰਸ ਢਾਡੀਆਂ ਨੇ ਬਾਹਰ ਕਰਤੀ। ਸੋ ਮੇਰੇ ਵੱਲੋਂ ਬਾਬਾ ਗੁਲਾਬ ਸਿੰਘ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਸਾਡੇ ਅਰਦਾਸੀ ਸਿੰਘ ਉਹਨਾਂ ਨੂੰ, ਬਾਬਾ ਜੋਗਾ ਸਿੰਘ ਜੀ ਨੂੰ, ਗੁਰਪ੍ਰੀਤ ਸਿੰਘ ਜੀ ਲਾਂਡਰਾ ਜਿਨ੍ਹਾਂ ਨੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵਾਹਵਾ ਵਾਹਵਾ ਕਰਵਾਈ ਹੈ ਔਰ ਜਿਹੜੇ ਕਿ ਬਹੁਤ ਵੱਡੇ ਮਸ਼ਹੂਰ ਹਨ, ਉਹਨਾਂ ਨੇ ਅੱਜ ਇੱਥੇ ਘੋੜੀ ਜਿਹੜੀ ਗਾਈ ਹੈ ਨਾ, ਸਭ ਨੂੰ ਬਰਾਗ ਵਿੱਚ ਲਿਆਤਾ ਔਰ ਇਹਦਾ ਜਿਹੜਾ ਸ਼੍ਰੇਅ ਹੈ ਉਹ ਪਰਵਾਨਾ ਜੀ ਨੂੰ ਜਾਂਦਾ। ਜੇ ਪਰਵਾਨਾ ਜੀ ਅੱਜ ਨਾ ਇਸ ਮਹਿਫਲ ਵਿੱਚ ਹੁੰਦੇ, ਸ਼ਾਇਦ ਇਹ ਘੋੜੀ ਨਾ ਗਾਈ ਜਾਂਦੀ।
ਸੱਚ ਹੈ ਜੀ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਆਨੰਦ ਵਰਸਾਇਆ ਸਾਡੇ ਅ, ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲੇ ਬਾਬਿਆਂ ਨੇ। ਹੁਣ ਅ, ਪਰਵਾਨਾ ਜੀ ਕਹਿੰਦੇ ਸੀ, ਅ, ਸਾਰੇ ਗਾਉਂਦੇ ਸੀ ਤਾਂ ਬਾਬੇ ਸੁਣਦੇ ਸੀ। ਹੁਣ ਬਾਬੇ ਇੱਧਰ ਖੜਨਗੇ, ਅ, ਸਾਡੇ ਗੁਰਵਿੰਦਰ ਭਾਜੀ ਤੇ ਨਾਲ ਸਾਰੰਗ ਜੀ ਇਹ ਗਾਉਣਗੇ, ਉਸ ਤੋਂ ਬਾਅਦ ਫਿਰ ਪੱਗ ਦਾ ਮੁਕਾਬਲਾ ਇੱਧਰੋਂ ਸੁਣਾਂਗੇ।
ਜਿੱਥੋਂ ਜਿੱਥੋਂ ਚੱਲ ਕੇ ਆਏ ਹੋ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ ਤੇ
ਮਾਰੇ ਆਪ ਜਮਾਵੇ ਤੇ ਆਪੇ ਕਰੇ ਸਿਆਪੇ, ਬੁੱਲ੍ਹਿਆ ਸ਼ਾਹ ਦੀ ਜ਼ਾਤ ਕੀ ਪੁੱਛਣਾ। ਲੋਕੀ ਕਹਿੰਦੇ ਆ ਬੁੱਲੇ ਸ਼ਾਹ ਦੀ ਜ਼ਾਤ ਕੀ ਪੁੱਛਣਾ। ਨਹੀਂ ਨਹੀਂ ਨਹੀਂ, ਬੁੱਲੇ ਨੇ ਪੌਜ਼ ਲਾਇਆ ਇੱਥੇ। ਉਹ ਕਹਿੰਦਾ ਬੁੱਲਿਆ ਸ਼ਾਹ ਦੀ ਜ਼ਾਤ ਕੀ ਪੁੱਛਣਾ, ਬੁੱਲਿਆ ਸ਼ਾਹ ਦੀ ਜ਼ਾਤ ਕੀ ਪੁੱਛਣਾ, ਉਹ ਜਦੋਂ ਵਾ ਪਵੇ ਤਾਂ ਜਾ।